ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਆਪਾਂ ਛੋਟੇ ਫਾਰਮ 'ਚੋਂ ਵੀਡੀਓ ਕਵਰ ਕਰ ਰਹੇ ਆ। ਬਾਈ ਨੇ ਬਹੁਤ ਥੋੜੀ ਜਗ੍ਹਾ 'ਚ ਜੀ ਬਹੁਤ ਸੋਹਣਾ ਸੈਟਅਪ ਬਣਾਇਆ ਵਾ। ਲਗਭਗ 7 ਤੋਂ 8 ਗਾਈਆਂ ਦਾ ਪ੍ਰਬੰਧ ਆ। ਮੈਂ ਇੱਕ ਸਾਈਡ ਤੇ ਕਿਊਬੀਕਲ ਲਾਤੇ, ਦੂਜੀ ਸਾਈਡ ਤੇ ਪੱਠੇ ਖਾਣ ਨੂੰ ਤੇ ਆ ਨਾਲ ਇੱਕ ਸਕੰਜਾ ਪਾਇਆ ਚਵਾਈ ਵਗੈਰਾ ਕਰਨ ਨੂੰ ਜੀ। ਚੰਗੇ ਪਸ਼ੂ ਆ ਬਾਈ ਕੋਲ, ਹੈ ਗਿਣਤੀ 'ਚ ਹੀ 5-6 ਦੇ ਲਗਭਗ। ਹੁਣ ਤਿੰਨ ਨਗ ਬਾਈ ਨੇ ਵਿਕਾਊ ਕੀਤੇ ਆ, ਕਿਉਂਕਿ ਬਾਈ ਦੱਸਦਾ ਕਿ ਜਿਹੜੀ ਮੇਨ ਦਿੱਕਤ ਆਉਂਦੀ ਆ ਉਹ ਲੇਬਰ ਦੀ ਆਉਂਦੀ ਆ। ਦੋ ਤਾਂ ਵੀਰੇ ਫੁੱਲ ਹੀ ਵੱਡੀਆਂ ਵਹਿੜਾਂ, ਜੇ ਆਪਾਂ ਇਹਨਾਂ ਦੀ ਦੁੱਧ ਕਪੈਸਿਟੀ ਦੀ ਗੱਲ ਕਰੀਏ ਤਾਂ ਬਹੁਤ ਹਾਈ ਲੈਵਲ ਦੁੱਧ ਕਪੈਸਿਟੀ ਵਾਲੀਆਂ, ਤੇ ਇੱਕ ਜਰਸੀ ਆ, ਦੁੱਧ ਇਹਦਾ ਵੀ ਚੰਗਾ ਪਾਇਆ। ਬਾਕੀ ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 95929 93686।
ਠੀਕ ਹੈ ਵੀਰੇ, ਆਪਾਂ ਤਿੰਨ ਨਗ ਸੇਲ ਕੀਤੇ ਆ ਜੀ ਅੱਜ?
ਹਾਂ, ਤਿੰਨ ਤਿੰਨ।
ਠੀਕ ਹੈ ਵੀਰੇ, ਤੇ ਇਹ ਵੇਚਣ ਦਾ ਕੀ ਕਾਰਨ ਜੀ?
ਬਸ ਲੇਬਰ ਸਮੱਸਿਆ, ਹਾਂ,
ਸਾਂਭ ਸੰਭਾਲ ਨਹੀਂ ਹੁੰਦੀ, ਕਿਉਂਕਿ ਇਸ ਕੰਮ ਤੇ ਲੇਬਰ ਖੜਦੀ ਨਹੀਂ ਹੈ ਨਾ ਜੀ।
ਵਾਈਫ ਦੇ ਵੀ ਗੋਡੇ ਬਹੁਤ ਦੁਖਦੇ, ਮੇਰੇ ਵੀ ਦੁਖਦੇ ਆ।
ਠੀਕ ਆ, ਆਪ ਤਾਂ ਫਿਰ ਔਖਾ ਹੋ ਜਾਂਦਾ ਕਿਉਂਕਿ ਇਹ ਚੀਜ਼ ਡਿਊਟੀ ਭਾਲਦੀ ਆ।
ਹਾਂ, ਨਾ ਨਾਲ ਖੇਤੀ ਵੀ ਆ।
ਠੀਕ ਹੈ ਵੀਰੇ, ਤੇ ਜਰਸੀ ਤੋਂ ਆਪਾਂ ਸ਼ੁਰੂ ਕਰਾਂਗੇ।
ਹੂੰ।
ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ ਸੂੰਦੀ ਆ ਜੀ।
ਹਾਂ ਹਾਂ, ਹਜੇ ਲੈ ਜੂ 5-4 ਦਿਨ।
ਸਮਾਂ ਕਿੰਨਾ ਕੁ ਲੈ ਜੂ ਲਗਭਗ? 5 ਤੋਂ 4 ਦਿਨ ਡੇਟ ਮੁਤਾਬਕ ਪਏ ਆ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ।
ਹਾਂ ਹਾਂ, 5-4 ਦਿਨ ਤਾਂ ਹਜੇ ਪਏ ਆ।
ਦੁੱਧ ਪਿਛਲੇ ਸੂਏ ਦਾ ਕਿੰਨਾ ਦਿੱਤਾ ਵਾ?
20 ਕਿਲੋ।
ਚੋਇਆ ਵਾ ਆਪਣਾ।
ਹਾਂ,
ਚਵਾਈ ਫਿਰ ਵੀਰੇ ਮਸ਼ੀਨ ਤੇ ਹੀ ਹੁੰਦੀ ਹੈ ਜੀ ਦੋਨੇ, ਜਾਣੀ ਕੋਈ ਦਿੱਕਤ ਨਹੀਂ ਗਾਵਾਂ ਨੂੰ, ਚਾਹੇ ਹੱਥੀਂ ਕਰ ਲਏ ਚਾਹੇ ਮਸ਼ੀਨ ਤੇ।
ਮਸ਼ੀਨ ਤੇ ਵੀ ਹੱਥੀਂ ਵੀ, ਹਾਂ, ਕੋਈ ਦਿੱਕਤ ਨਹੀਂ। ਹਾਂ, ਹਾਂ, ਜਿਵੇਂ ਮਰਜ਼ੀ। ਅਸੀਂ ਇੱਕ ਥੱਲੇ ਮਸ਼ੀਨ ਲਾਤੀ, ਇੱਕ ਦਿਨ ਉਹ ਹੱਥੀਂ ਚੋ ਲੈਂਦੇ ਆ, ਦੂਜੇ ਦਿਨ ਉਹ ਚੋ ਲੈਂਦੇ ਵਾਰੀ ਨਾ, ਤੇ ਪਸ਼ੂ
ਹਾਂਜੀ, ਠੀਕ ਆ, ਠੀਕ ਆ ਜੀ। ਜਾਣੀ ਜੇ ਕੋਈ ਘਰੇਲੂ ਵੀ ਲੈ ਜੇ, ਕੋਈ ਆਏ ਨਹੀਂ ਬਈ ਤਾਂ ਲਾਜ਼ਮੀ ਹੋਣੀ ਚਾਹੀਦੀ ਮਸ਼ੀਨ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹਾਂ, ਅਸੀਂ ਹੱਥੀਂ ਚੋਂਦੇ ਰਹਿੰਦੇ, ਪਸ਼ੂ ਗਿੱਝਾ ਰਹਿੰਦਾ।
ਠੀਕ ਆ, ਨਾਲੇ ਪਤਾ ਲੱਗਦਾ ਰਹਿੰਦਾ ਥਣ ਵਗੈਰਾ ਦਾ ਜੀ।
ਹੂੰ ਹੂੰ।
ਤੋਰ ਕੇ ਦਿਖਾ ਦਿਓ ਵੀਰੇ ਇਹਨੂੰ। ਸੂਆ ਦੂਜਾ ਸੂੰਦੀ ਆ ਜੀ। ਪਹਿਲੇ ਸੂਏ ਬਾਈ ਦੱਸਦਾ ਕਿ 20 ਲੀਟਰ ਇਹਦਾ ਦੁੱਧ ਚੋਇਆ ਵਾ। ਜੇ ਆਪਾਂ ਬਰੀਡ ਦੀ ਗੱਲ ਕਰੀਏ ਤਾਂ ਬਹੁਤ ਸਾਫ ਸੁਥਰੀ ਤੇ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ।
ਉਹ ਬਚ ਬਚ ਬਚ।
ਕੋਈ ਵੀਰ ਛੋਟੀ ਜਰਸੀ ਨਾ ਮੰਨ ਕੇ ਆਵੇ, ਮੋੜ ਲਿਆਈ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ ਜੀ। ਬਾਈ ਦੱਸਦਾ ਕਿ ਮੇਨ ਦਿੱਕਤ ਇਸ ਕੰਮ 'ਚ ਲੇਬਰ ਦੀ ਆ। ਸੈਟਅਪ ਬਹੁਤ ਸੋਹਣਾ ਤਿਆਰ ਕੀਤਾ ਸੀਗਾ। ਹੁਣ ਬਾਈ ਦੱਸਦਾ ਕਿ ਗੋਡੇ ਵਗੈਰਾ ਵੀ ਦੁਖਦੇ ਆ ਤੇ ਸਾਂਭ ਸੰਭਾਲ ਹੁੰਦੀ ਨੀ ਗੀ। ਉਨੇ ਕੁ ਨਗ ਰੱਖਣੇ ਆ ਜਿੰਨੇ ਕੁ ਵੀਰ ਆਪ ਸਾਂਭ ਖੁਦ ਸਕੇ ਜੀ। ਬਾਕੀ ਖੇਤੀਬਾੜੀ ਦਾ ਕੰਮ ਹੋ ਜਾਂਦਾ ਨਾਲ। ਥਣ ਸੋਹਣਾ ਮੁੱਠੀ ਵਾਲਾ, ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਬਲ ਢਿੱਲਾ ਕਰਮ ਵਾਲੇ ਨੇ ਕੱਢ ਕੇ ਸੂਣਾ।
ਹਾਂ, ਇਹ ਤਾਂ ਬਹੁਤ ਪਈ ਆ, ਐਨ ਟਾਈਟ ਹੋ ਜਾਂਦੀ ਆ।
ਸਹੀ ਗੱਲ ਆ, ਜਿੱਦੇ ਜਮਾ ਤਿਆਰ ਹੋਈ ਉਹਦੇ ਤਾਂ ਕਰਮ ਵਾਲੀ ਨੇ ਫਸ ਜਾਣਾ। ਤੇ ਕੀਮਤ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦੀ ਕੀਮਤ 68,000 ਰੁਪਏ।
ਹਾਂਜੀ। ਹੋ ਜੂ ਮਾੜਾ ਮੋਟਾ?
ਹਾਂ, ਮਾਣ ਤਾਣ ਆਏਗਾ ਬੰਦੇ ਕਰ ਦਿਆਂਗੇ ਜੇ ਹੂ ਮਾਨਤਾ ਨਹੀਂ।
ਠੀਕ ਆ। ਹੂ ਮਾਨਤਾਨ ਇਹ ਨਹੀਂਗਾ ਬਈ ਬਾਹਲਾ ਫਰਕ ਹੋਊਗਾ ਜੀ।
ਹਾਂ ਵੀ ਹਾਂ ਵੀ 5-4 ਹਜ਼ਾਰ ਘੱਟ ਜਾ ਤਿੰਨ ਕੁ।
ਚਲੋ ਖੁਸ਼ੀ ਨਾਲ ਮਾਨਤਾਨ ਹੋ ਜਾਊਗਾ, ਪਰ ਇਹਦੇ ਚ ਬਾਹਲਾ ਕੋਈ ਇਹ ਨਹੀਂਗਾ ਬਈ ਕੋਈ 50 55 ਵਾਲਾ।
ਹਾਂ ਹਾਂ, ਐਵੇਂ 80 ਮੰਗ ਕੇ ਮੁੜ ਕੇ ਘਟੀ ਜਾਣਾ, ਕੀ ਫਾਇਦਾ।
ਹਾਂ, ਉਹਦਾ ਕੋਈ ਫਾਇਦਾ ਨਹੀਂ ਜੀ।
ਹਾਂ,
2 ਨੰਬਰ ਵੀਰੇ ਫੁੱਲ ਵੱਡੀ ਵੈੜ ਆ, ਕਿੰਨੀ ਹਾਈਟ ਹੋਊ? ਬਈ 5.5 ਫੁੱਟ।
ਆ ਤੁਸੀਂ ਵੇਖ ਲਓ ਹੁਣ।
ਲਓ ਆਪ ਹੀ ਅੰਦਾਜ਼ਾ ਲਾ ਲਓ, ਸਿਰ ਤੇ ਹੁੰਦੀ ਆ, ਹੋਊਗੀ ਵੀਰੇ 5.5 ਤੋਂ ਪਲੱਸ ਹੋਊ। ਕੱਲੀ ਵੀਰੇ ਹਾਈਟ ਨਹੀਂ, ਉਸ ਤੋਂ ਜ਼ਿਆਦਾ ਵੇਲ ਵੀ ਬਹੁਤ ਆ। ਇਹਦਾ ਸੂਆ ਕਿੰਨਾ ਜੀ?
ਇਹਨੇ ਤੀਜੇ ਸੂਣਾ ਵੀਰੇ।
ਇਹ ਤੀਜਾ ਸੂਆ ਸੂ।
ਹਾਂ, ਹਜੇ ਇਹਦੇ 7 ਦਿਨ ਇਹਦੇ ਪਏ, 6-7 ਦਿਨ।
ਕਿੰਨੇ ਕੁ ਦਿਨ ਲੈ ਜੂ ਬਾਈ ਹਜੇ ਡੇਟ ਮੁਤਾਬਕ?
ਹਾਂ
ਯਾਨੀ ਕਿਸੇ ਵੀਰ ਨੇ ਫਾਰਮ ਨਵਾਂ ਸ਼ੁਰੂ ਕਰਨਾ ਹੋਵੇ ਤਾਂ ਤੁਹਾਨੂੰ ਤਿਆਰ ਕੀਤੀ ਬਰੀਡ ਮਿਲਣੀ ਆ।
ਹਾਂ ਹਾਂ
ਜੇ ਮੰਨ ਲਓ ਇੰਨਾ ਪਸ਼ੂ ਵੱਡਾ ਤਿਆਰ ਕਰਨਾ ਜਾਂ ਇਸ ਬਰੀਡ ਦੇ ਲੈਵਲ ਤੱਕ ਜਾਣਾ ਤਾਂ ਸਮਾਂ ਬਹੁਤ ਲੱਗ ਜੂ ਤੇ ਮਿਹਨਤ ਵੱਖਰੀ ਆ ਜੀ। ਮੋੜ ਲਿਆਈ ਵੀਰੇ, ਹਫਤੇ ਦੇ ਅੰਦਰ ਬਾਹਰ ਲੈਂਦੀ ਹੈ ਜੀ।
ਹਾਂ, ਇੱਕ ਤਾਂ ਰੂੜਿਆਂ 'ਚ ਪੈ ਤਾਂ ਦੂਜੇ ਸੂਏ 60 ਕਿਲੋ ਚੋਇਆ ਪਿਆ ਯਕੀਨ।
ਠੀਕ ਆ। ਕਿੰਨਾ ਦੁੱਧ ਚਵਾਇਆ ਜੀ ਇਹਦੇ ਕਰਮ ਵਾਲੀ ਨੇ? ਚਵਾਈ ਹੋਈ ਵੀ ਆ।
ਹਾਂ, ਉਹ ਕਹਿੰਦਾ ਵੀ ਅਗਲਾ ਕਹਿੰਦਾ ਖਣ ਗੱਪ ਮਾਰੀ ਜਾਂਦੇ।
ਅਗਲਾ ਕਹਿੰਦਾ ਖਣੀ ਗੱਪ ਮਾਰਦੇ ਆ, ਪਰ ਆ ਉਹ ਗੱਲਾਂ ਨਹੀਂ ਗਿਆ।
ਹੂੰ,
ਪਰ ਜਿਹੜਾ ਵੀਰ ਬਾਈ ਇੱਥੇ ਚੱਲ ਕੇ ਆ ਗਿਆ, ਉਹ ਇਹਦੀ ਬਰੀਡ ਕੁਆਲਿਟੀ, ਬੋਡੀ ਸਟਰਕਚਰ ਵੇਖ ਕੇ ਜ਼ਰੂਰ ਕਹੂਗਾ ਬਾਈ ਦਿੱਤਾ ਹੋਊਗਾ, ਕੋਈ ਸ਼ੱਕ ਵਾਲੀ ਗੱਲ ਨਹੀਂ ਗੀ ਜੀ। ਰੀਜਨਲ ਤੀਜਾ ਸੂਆ, ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਆ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਬਾਕੀ ਮੈਂ ਤੁਹਾਨੂੰ ਨਾ ਹਵਾਨੇ ਦੀ ਖੂਬਸੂਰਤੀ ਦਿਖਾ ਦੂੰਗਾ। ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ,
ਕੱਲੀ ਕੱਲੀ ਨਾੜ ਪਈ ਪਿੰਡੇ 'ਚ,
ਕੱਲੇ ਕੱਲੇ ਨਾੜ ਪਈ ਆ।
ਆਦੀ ਦੀਆਂ ਪਿੰਡੇ 'ਚ
ਠੀਕ ਆ ਜੀ, ਇਹ ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਵੀਰੇ।
ਲੈ
ਲਓ ਜੀ, ਢਿੱਲ ਪਈ ਆ। ਇਹ ਤਾਂ ਤਿੰਨ ਵਾਰੀ ਚੋਂਦੇ ਸੀਗੇ ਬਾਈ, ਦੋ ਵਾਰੀ ਚੋਂਦੇ?
ਤੈਨੂੰ ਪੂਰਾ ਟੈਟ ਹੁਣ ਲਮਕਣਾ ਨਹੀਂਗਾ। ਦੋ ਇਹਦੀ ਚ।
ਦੋ ਵਾਰੀ ਚੋਂਦੇ ਹੁੰਦੇ ਸੀਗੇ।
ਹਾਂ,
ਠੀਕ ਆ, 30 ਕਿਲੋ ਦੁੱਧ ਇੱਕ ਡੰਗ ਦਾ ਦਿੱਤਾ ਵਾ ਕਰਮ ਵਾਲੀ ਦਾ।
ਡੰਗ ਦਾ। ਹਾਂ,
ਤੇ
ਔਰ 26 ਕਿਲੋ ਦਾ ਜਾਮ ਭਰ ਕੇ ਲਾ ਕੇ ਫੇਰ ਲਾਉਂਦੇ ਸੀ।
ਠੀਕ ਆ, ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਇਹਦਾ 2.5 ਲੱਖ ਰੁਪਈਆ।
ਹਾਂਜੀ, 2.5 ਲੱਖ ਰੁਪਇਆ ਹੋ ਜੂ ਮਾੜਾ ਮੋਟਾ ਜੀ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ, ਜਿਹੜਾ ਨਗ ਆਪਣਾ ਆ ਗਿਆ ਵੀਰੇ 3 ਨੰਬਰ, ਇਹਦਾ ਸੂਆ ਕਿੰਨਾ ਜੀ?
ਹਾਂ, ਇਹਦਾ ਸੂਆ ਵੀ ਤੀਜਾ।
ਠੀਕ ਆ, ਇਹ ਸਮਾਂ ਕਿੰਨਾ ਲੈਂਦੀ ਆ?
ਇਹਦੇ ਹਜੇ 2 ਮਹੀਨੇ ਪਏ ਆ, ਥਣ ਇਹਦੇ 5 ਆ।
ਅੱਛਾ,
ਪੰਜਵੇਂ ਥਣ ਦੇ ਵਿੱਚੋਂ 1.5 ਕਿਲੋ ਦੁੱਧ ਆਉਂਦਾ।
1.5 ਕਿਲੋ ਦੁੱਧ ਆਉਂਦਾ, ਆਪਾਂ ਐਵੇਂ ਕਹਿ ਦਈਏ ਬਈ ਚੱਲਦਾ ਨਹੀਂ।
ਆਉਂਦਾ। ਹਾਂ, ਪੰਜਵੇਂ ਥਣ ਚੋਂ। ਹਾਂ, ਨਹੀਂ ਪਹਿਲਾਂ ਦੱਸਿਆ ਚੰਗਾ।
ਠੀਕ ਆ, ਹੁਣ ਡਰਾਈ ਆ ਬਿਲਕੁਲ ਜੀ।
ਹਾਂ ਹਾਂ, ਜਮਾਂ ਡਰਾਈ ਆ, 2 ਮਹੀਨੇ ਰਹਿੰਦੇ ਆ।
ਠੀਕ ਆ ਜੀ, ਠੀਕ ਆ, 2 ਮਹੀਨੇ ਡੇਟ ਮੁਤਾਬਕ ਪਿਆ, ਜਾਣੀ ਜਿਹੜਾ ਡਰਾਈ ਪੀਰੀਅਡ ਹੁੰਦਾ ਉਹ ਸਾਰਾ ਪਿਆ ਜੀ। ਮੈਂ ਤੁਹਾਨੂੰ ਬਾਅਦ ਚ ਦਿਖਾ ਦਿੰਨਾ ਜਦੋਂ ਆਪਾਂ ਬੰਨਤੀ। ਇਹਦੇ ਇੱਕ ਫੋਟ ਆ ਤੇ ਉਹਦੇ ਚੋਂ 1.5 ਕਿਲੋ ਦੁੱਧ ਉਹ ਇੱਕ ਥਣ ਚੋਂ, ਪੰਜਵੇਂ ਥਣ ਚੋਂ ਆਉਂਦਾ।
ਇਹਦਾ ਕੱਦ ਵੇਖ ਲਓ ਲੈ।
ਓਡਾ ਹੀ ਆ ਬਈ ਇਹਦਾ ਕੱਦ ਵੀ। ਬਾਕੀ ਮੈਂ ਚੈੱਕ ਕਰਾ ਦਿੰਨਾ ਜੀ, ਥਣ ਦੇਖ ਵੀ ਸਕਦੇ ਹੋ।
ਬਰੋਬਰ ਦਾ ਹੀ ਹੈ ਨਾ ਬਾਈ ਥਣ ਉਹ ਵੀ, ਜਿਹੜਾ ਪੰਜਵਾਂ ਥਣ ਬਰੋਬਰ ਹੀ ਆ।
ਹਾਂ ਪੁੱਤ, ਹਾਂ ਬਰਾਬਰ ਹੋਈਆਂ, ਹਾਂ ਹਾਂ ਬਰਾਬਰ ਹੋਈਆਂ।
ਠੀਕ ਆ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਥਣ ਦੇਖ ਸਕਦੇ ਹੋ। ਇਸ ਵਕਤ ਵੀਰੇ ਬਿਲਕੁਲ ਡਰਾਈ ਆ। ਟਿਊਬਾਂ ਵਗੈਰਾ ਭਰਤੀਆਂ ਸੀਗੀਆਂ ਬਾਈ ਇਹਨਾਂ ਦੇ?
ਹਾਂ ਹਾਂ ਭਰੀਆਂ ਹੋਈਆਂ।
ਠੀਕ ਆ ਜੀ। ਟਿਊਬ ਵਗੈਰਾ ਪ੍ਰੋਪਰ ਥਣ ਤੇ ਭਰੀ ਹੋਈ ਵੀ ਹੈ, ਜਾਣੀ ਸਾਰਾ ਟਰੀਟਮੈਂਟ ਇਹਦਾ ਹੋਇਆ ਵਾ। ਹੁਣ ਸਮਾਂ ਰਹਿ ਗਿਆ ਸੇਵਾ ਸੰਭਾਲ ਦਾ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਲੈ ਲਓਗੇ। ਕੀ ਰਿਕਾਰਡ ਰਿਹਾ ਵੀਰੇ ਇਹਦਾ ਦੁੱਧ ਦਾ?
ਇਹਦਾ 50 ਕਿਲੋ,
ਇਹਦਾ 50 ਕਿਲੋ ਦਾ ਰਿਕਾਰਡ ਰਿਹਾ।
50 ਤੋਂ ਵੀ ਉੱਤੇ ਹੀ ਸੀਗਾ। 50 ਕਹਿੰਦੇ, ਇਹਦਾ 52 ਤੋਂ 52 ਵੀ ਚੋਂਦੇ ਆ, 55 ਤਾਈਂ ਵੀ।
ਠੀਕ ਠੀਕ ਆ ਜੀ।
ਏਡੀਆਂ ਦੋ ਗਾਈਆਂ, ਇਹ ਤਾਂ ਕੋਈ ਆਇਆ ਵੇਖਣ ਤੋਂ ਲੈ ਗਿਆ।
ਅੱਛਾ,
ਇੱਕ ਤਾਂ 5 ਮਹੀਨੇ ਕੱਚੀ ਲੈ ਗਿਆ 1,65,000 ਦੀ।
5 ਮਹੀਨਿਆਂ ਦੀ। ਠੀਕ ਹੈ ਜੀ।
ਹੂੰ
ਬਾਕੀ ਵੀਰੇ ਜੇ ਬਰੀਡ ਏਡੀ ਤਿਆਰ ਕਰਨੀ ਬਹੁਤ ਮੁਸ਼ਕਲ ਆਉਂਦੀ ਆ, ਤੇ ਇਹਦੀ ਕੀਮਤ ਫਿਰ ਕੀ ਰਹਿਣ ਵਾਲੀ ਹੈ?
ਹੂੰ ਇਹਦੀ ਕੀਮਤ ਜੇ ਕਿਸੇ ਨੇ ਫੋਨ ਲਾ ਲਿਆ ਦੱਸ ਦਿਆਂਗੇ, ਕਈ ਵੀ ਬੰਦਾ ਹੁੰਦਾ ਉਹੋ ਜਿਹਾ।
ਆਓ ਫੋਨ ਤੇ ਹੋ ਜਾਊਗਾ, ਕਿਉਂਕਿ ਅੱਜ ਦੀ ਡਿਮਾਂਡ ਉਹਦੀ ਅੱਜ ਦੀ ਆ, ਜਿੱਦੇ ਤਿਆਰ ਹੋ ਗਈ ਉਹਦੇ ਦੀ ਉਹਦੇ।
ਹਾਂ ਉਹਦੇ ਹਾਂ।
ਠੀਕ ਹੈ ਵੀਰੇ।
ਬਾਕੀ ਇਹਨਾਂ ਚ ਇੱਕ ਹੋਰ ਤੈਨੂੰ ਦੱਸ ਦਿੰਦਾ, ਲੇਵਾ ਕਿਸੇ ਦਾ ਨਹੀਂ ਲਮਕਣਾ।
ਕਿਸੇ ਫਿਕਸ ਲੇਵੇ ਦੀਆਂ ਸਾਰੀਆਂ।
ਹਾਂ ਜਮਾਂ ਟੈਟ, ਇੰਨਾ ਵੀ ਹਨਾ ਝੋਲ ਨਾ ਮਾਰੂਗਾ ਕਿਤੇ ਵੀ।
ਹੂੰ ਹੂੰ ਇੰਨਾ ਵੀ ਝੋਲ ਨਾ ਮਾਰੂ।
ਹਾਂ ਟੈਟ ਹੋ ਜਾਣਗਾ ਫਿੱਟ, ਇਹ ਵੀ ਉਵੇਂ ਤੇ ਉਹ ਵੀ।
ਠੀਕ ਆ, ਠੀਕ ਆ ਵੀਰੇ।
ਹੂੰ
ਤੇ ਬਾਕੀ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਵੀਰੇ, ਅੰਤ ਕੋਈ ਨਹੀਂ, ਟੌਪ ਬਰੀਡ ਆਪਾਂ ਪਸ਼ੂ ਮੰਨ ਸਕਦੇ ਹਾਂ ਜੀ ਇਹਨਾਂ ਨੂੰ।
ਤੇ।
ਆ ਕੇ ਦੇਖੋਗੇ ਬਾਕੀ ਤੁਹਾਨੂੰ ਪਤਾ ਲੱਗੂਗਾ ਬਈ ਕਿਸੇ ਵੀਰ ਦੀ ਮਿਹਨਤ ਕੀਤੀ ਹੋਈ ਹੈ, ਬਰੀਡ ਤਿਆਰ ਕੀਤੀ ਹੋਈ ਹੈ। ਕੀਮਤ ਹਮੇਸ਼ਾ ਚੰਗੀ ਹੁੰਦੀ ਹੈ ਚੰਗੀ ਚੀਜ਼ ਦੀ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।